ਹਾਂਜੀ ਡਾਕਟਰ ਸਾਹਿਬ ਜਿਸ ਤਰ੍ਹਾਂ ਕਿ ਪਿੰਡ ਘਟਾਣੀ ਕਲਾਂ ਵਿਖੇ ਕੱਲ ਆਪ ਦੀ ਸਰਕਾਰ ਆਪ ਦੇ ਦਰਵਾਜ਼ਾ ਪ੍ਰੋਗਰਾਮ ਦੇ ਅਧੀਨ ਕੈਂਪ ਲਗਾਇਆ ਗਿਆ ਉਸ ਕੈਂਪ ਵਿੱਚ ਜੋ volunteers ਨੇ ਜੋ kid rise ਨੇ ਜੋ ਪੁਰਾਣੇ ਵਰਕਰ ਨੇ ਉਹ ਗੈਰ ਹਾਜ਼ਰ ਦੇਖੇ ਕਾਰਨ ਕੀ ਹੈ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਹਾਂ ਗੁਰਦੀਪ ਜੀ ਦਾ ਸੁਖਦੇਵ ਜੀ ਦਾ ਜਿਹੜੀ ਇੱਥੇ ਆ ਕੇ ਸਾਡੀ ਗੱਲ ਸੁਣੀ ਹੈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਗੱਲ ਇਹ ਹੈ ਜੀ ਅਜੀਦਾ ਪਹਿਲਾਂ ਸਰਕਾਰ ਦਾ ਭਗਵੰਤ ਮਾਨ ਜੀ ਦਾ ਮੁੱਖ ਮੰਤਰੀ ਧੰਨਵਾਦ ਕਰਦੇ ਆਂ ਪੰਜਾਬ ਸਰਕਾਰ ਆਪਕੇ ਦਵਾਰ ਬਹੁਤ ਵਧੀਆ ਕੰਮ ਚੱਲ ਰਹੀ ਹੈ ਜੇ ਲੋਕ ਗਰੀਬ ਨੇ ਨਹੀਂ ਆ ਸਕਦੇ ਇਲਾਕੇ ਦੇ ਜਾਂ ਬਾਹਰੋਂ ਨਹੀਂ ਆ ਸਕਦੇ ਉਹ ਆਪਣਾ ਬੜਾ ਲਾਭ ਉਠਾਰੀ ਨਹੀਂ ਦਿੱਤੇ ਤੇ ਉਸ ਦੇ ਬਾਅਦ ਜੀ ਕਾਰਨਤਾ ਹੈ ਜਿਸ ਨੂੰ ਪਤਾ ਹੈ ਜਿਹੜੀ ਪੈਲ ਹਲਕੇ ਦੀ ਲੀਡਰਸ਼ਿਪ ਹੈ ਉਹ ਮਤਲਬ ਜਿਹੜੇ ਪੁਰਾਣੇ ਵਰਕਰ ਨੇ ਮੁੱਥਾਂ ਦੇ ਬੈਠੇ ਸੀ ਉਹਨਾਂ ਨੂੰ ਨਾજર ਅੰਦਾਜ਼ ਜਿੱਦੋਂ ਦੇ ਸਾਡੇ ਐਮਐਲਏ ਮਨਜੀਤ ਸਿੰਘ ਗਿਆਸਪੁਰ ਸਾਹਿਬ ਬਣੇ ਉਹ ਕਰੇ ਰਹੇ ਨੇ ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈ ਹੀ ਨਹੀਂ ਹੁਣ ਇਸ ਕਰਕੇ ਜਦ ਕੋਈ ਮੈਸੇਜ ਨਹੀਂ ਆਊਗਾ ਤਾਂ ਵਰਕਰ ਜਿਹੜੇ ਪੁਰਾਣੇ ਟਕਸਾਲੀ ਚ ਝਾਰੂ ਜਿਨ੍ਹਾਂ ਨੇ ਦਿਨ ਰਾਤ ਕੀਤਾ ਉਹ ਫਿਰ ਬਿਨਾ ਮੈਸੇਜ ਤੇ ਤਾਂ ਕੋਈ ਆਂਦਾ ਹੀ ਨਹੀਂ ਜੀ ਤੇ ਇਸ ਕਰਕੇ ਅਸੀਂ ਨਾ ਜਾਣਾ ਚੰਗਾ ਸਮਝਿਆ ਤੇ ਅਸੀਂ ਸਾਡੀ ਜਿਹੜੀ ਅਫਸਰਸ ਹੈ ਜਾਂ ਪੰਜਾਬ ਦੀ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਘਰ ਜਾ ਕੇ ਹਰੇਕ ਦੀ ਗੱਲ ਸੁਣਦੀ ਹੈ ਆ ਜਿਹੜਾ ਕੈਂਪ ਲਾਇਆ ਗਿਆ ਪੈਨਸ਼ਨਰ ਕੈਂਪ ਲਾਇਆ ਗਿਆ 60 ਸਾਡੇ ਜਿਹੜੇ ਮੈਕਵਿੰਦੀ ਡਿਪਾਰਟਮੈਂਟ ਦੇ ਪੰਜਾਬ ਦੇ ਜੀ ਲੁਧਿਆਣੇ ਦੇ ਸਾਰਿਆਂ ਨੇ ਆ ਕੇ ਲੋਕਾਂ ਦੀ ਸੌਲਵ ਗੱਲਾਂ ਸੁਣੀਆਂ ਨੇ ਔਰ ਜੋ ਮੌਕੇ ਤੇ ਹੱਲ ਕਰਨ ਵਾਲੀ ਸੀ ਉਹ ਤੁਰੰਤ ਕੀਤੀਆਂ ਮੈਂ ਨੇ ਮੈਂ ਪ੍ਰਸ਼ਾਸਨ ਦਾ ਔਰ ਪੰਜਾਬ ਸਰਕਾਰ ਦਾ ਗਵਰਨਰ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਐਸ ਡੀ ਐਮ ਸਾਹਿਬ ਦਾ ਡੀ ਸੀ ਸਾਹਿਬ ਦਾ ਜਿੰਨੇ ਵੀ ਸਾਡੇ ਸੀਨੀਅਰ ਅਫਸਰਾਂ ਹਨ ਹਰੇਕ ਮਹਿਕਮੇ ਦਾ ਬੜੀ ਉਚੇਰੇ ਤੌਰ ਤੇ ਉਹਨਾਂ ਨੇ ਲੋਕਾਂ ਦੀ ਗੱਲ ਬੜੇ ਧਿਆਨ ਨਾਲ ਸੁਣੀ ਡਾਕਟਰ ਸਾਹਿਬ ਜੋ ਆਮ ਆਦਮੀ ਪਾਰਟੀ ਹੈ ਲੋਕਾਂ ਨੇ ਬੜੀ ਆਸ ਦੇ ਨਾਲ ਸੱਤਾ ਦੇ ਵਿੱਚ ਲੈ ਕੇ ਆਂਦੀ ਸੀ ਕਿ ਬਦਲਾਅ ਆਵੇਗਾ ਅਗਰ ਇਸ ਤਰ੍ਹਾਂ ਦਾ ਰੁਝਾਨ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਹੈ ਵੀ ਜੋ ਰਿਜ਼ਲਟ ਨੇ ਲੋਕ ਫਿਰ ਨਾ ਮੁਕੀ ਹੋਗੇ ਇਸ ਵਾਰ ਕਿਪਟੀ ਠੀਕ ਹਾਂ ਦੇਖੋ ਜੀ ਜਿਹੜੀ ਸਰਕਾਰਾਂ ਬਣਦੀਆਂ ਨੇ ਤਾਂ ਗਰੀਬ ਲੋਕ ਇਹਨਾਂ ਨੂੰ ਸਰਕਾਰਾਂ ਬਣਾਉਂਦੇ ਨੇ ਜਦੋਂ ਸਰਕਾਰਾਂ ਬਣ ਜਾਂਦੀਆਂ ਨੇ ਤਾਂ ਉੱਤਨਾ ਆਠਾਂ ਦੀ ਝੋਲੀ ਦੇ ਵਿੱਚ ਜਾ ਵੜਦੀਆਂ ਨੇ ਤਾਂ ਜਿਹੜੇ ਵਰਕਰ ਨੇ ਥੱਲੇ ਵਾਲੇ ਤਾਂ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈਗਾ ਜਿਹੜੇ ਲਫਾਫਾ ਕਲਚਰ ਚੱਲਿਆ ਹੈ ਅੱਜਕੱਲ੍ਹ سرمਾਈਦਾਰਾਂ ਦਾ ਉਹਨਾਂ ਦੀਆਂ ਸਰਕਾਰਾਂ ਬਣ ਜਾਂਦੀਆਂ ਨੇ ਤੇ ਉਹਨਾਂ ਦੇ ਲੀਡਰ ਬਣ ਕੇ ਰਹਿ ਜਾਂਦੇ ਨੇ ਮੈਂ ਤਾਂ ਹੀ ਬੇਨਤੀ ਕਰਦਾ ਸਾਡੀ ਸਰਕਾਰ ਨੂੰ ਭਗਵੰਤ ਸਾਨੀ ਜੀ ਨੂੰ ਵੀ ਜਿਹੜੇ ਤੁਹਾਡੇ ਟਕਸਾਲੀ ਵਰਕਰ ਦੀ ਝਾਰੂ ਸੀ ਜਿਨ੍ਹਾਂ ਨੇ ਤੁਹਾਡੇ 2012 ਤੋਂ ਲੈ ਕੇ 2024 ਤੱਕ ਕੰਮ ਕੀਤਾ ਉਹਨਾਂ ਨੂੰ ਮਤਲਬ ਪੂਰਾ ਮਾਨ ਔਰ ਸਨਮਾਨ ਲਾਕੇ ਦੇਚ ਪੂਰੇ ਪੰਜਾਬ ਦੇ ਵਿੱਚ ਉਹਨੂੰ ਮਿਲਣਾ ਚਾਹੀਦਾ ਹੈ ਜਿਸ ਤਰ੍ਹਾਂ ਕਿ ਸardar bhagwan singh maan mukhyamantri punjab ਖੁਦ ਨੀਚੇ ਤੋਂ ਉੱਠੇ ਨੇ ਬਿਲਕੁਲ ਵਰਕਰ ਰਹੇ ਨੇ ਉਹ ਤੇ ਕੀ ਕਾਰਨ ਕੀ ਹੈ ਵੀ ਉਹਨਾਂ ਤੱਕ ਜੋ ਹਾਲਾਤ ਨੇ ਜੋ ਦੇਖਣ ਵਿੱਚ ਆਇਆ ਕਿ ਜਿਆਦਾਤਰ ਵਿਧਾਇਕ ਨੇ ਵਿਧਾਇਕਾਂ ਤੋਂ ਲੋਕ ਨਿਰਾਸ਼ ਨੇ ਕਿ ਉਹਨਾਂ ਤੱਕ ਇਸ ਤਰ੍ਹਾਂ ਦੀ ਕੋਈ ਰਿਪੋਰਟ ਨਹੀਂ ਪਹੁੰਚਦੀ ਮੁੱਖ ਮੰਤਰੀ ਸਾਹਿਬ ਤੱਕ ਦੇਖੋ ਜਿਹੜੇ ਵਰਕਰ ਨੇ ਜਿਹੜੇ ਉਹਨਾਂ ਦੇ ਚਮਚਾਗਰੀ ਸੌਦਾ ਗਰੀਆਂ ਕਰਦੇ ਨੇ ਐਮ ਐਲ ਏ ਦੇ ਆਲੇ-ਦਾਲੇ ਰਹਿੰਦੇ ਨੇ ਸਾਇਤ ਗੱਲ ਉਹਨਾਂ ਨੂੰ ਐਮ ਐਲ ਏ ਸਾਹਿਬ ਨੂੰ ਵੀ ਇਹਦੀ ਜਾਣਕਾਰੀ ਪੂਰੀ ਨਾ ਹੋਵੇ ਜਿਹੜੇ ਕਿ ਉਹਨਾਂ ਨੂੰ ਵਰਕਰ ਆਲੇ-ਦਾਲੇ ਚਮਚੇ ਨੇ ਐਮ ਐਲ ਏ ਸਾਹਿਬ ਨੂੰ ਸਾਇਤ ਉਹ ਗੁੰਮਰਾਹ ਕਰਦੇ ਹੋਣ ਵੀ ਜੇ ਸਾਡੇ ਇਲਾਕੇ ਦੇ ਪਿੰਡ ਦੇ ਲਿਹਾਜੀ ਨੇ ਇਹ ਕੋਈ ਚਮਚਾਗिरी ਕਰਨ ਵਾਲੇ ਨੇ ਵੀ ਅਸੀਂ ਉਹਨਾਂ ਨੂੰ ਮੁਰੇ ਲੈ ਕੇ ਆਈਏ ਜਿਹੜੇ ਪੁਰਾਣੇ ਵਰਕੀ ਚ ਝਾਰੂ ਸੀ ਉਹ ਆਪਣਾ ਪਿੱਛੇ ਹਟ ਗਏ ਤੇ ਉਹਨਾਂ ਜੇ ਚਮਚਾਗिरी ਦੀ ਵਾਲੇ ਦਾ ਦੂਜੀ ਪਾਰਟੀ ਚ ਜਾਏ ਹੋਈ ਐਮਐਲਏ ਸਾਹਿਬ ਨੂੰ ਸਤਕਾਰ ਉਹ ਪਿਆਰ ਵੱਧ ਲਗੇ ਦੇਣ ਵੀ ਸੈਤੋ ਗੁੰਮਰਾਹ ਕਰ ਦੇਣ ਐਮਐਲਏ ਸਾਹਿਬ ਨੂੰ ਸਾਡੇ ਤੱਕ ਉਹਨਾਂ ਦੀ ਪਹੁੰਚ ਨਾ ਕਰ ਦੇਣ ਯਾ ਐਮਐਲਏ ਸਾਹਿਬ ਨੂੰ ਸਾਡੇ ਕੋਲ ਆਣ ਦੀ ਨਾ ਕੋਸ਼ਿਸ਼ ਕਰ ਦੇਣ ਸਾਨੂੰ ਆ ਵੀ ਸ਼ੱਕ ਪੂਰਾ ਝਾਰ ਹੋ ਰਿਹਾ ਜੇ ਦੋ ਚਾਰ ਬੰਦੇ ਨੇ ਚਮਚਾਗिरी ਕਰਨ ਵਾਲੇ ਇਹ ਆਪਣੇ ਪਿੰਡਾਂ ਚ ਵੀ ਹਾਰ ਗਏ ਇਨਾਂ ਦੇ ਪਿੰਡਾਂ ਦੀ ਆਪਣੇ ਪਿੰਡ ਚ ਤਾਂ ਵੈਲਿਊ ਹੈ ਨਹੀਂ ਤਾਂ ਇਹ ਦੂਜੇ ਪਿੰਡਾਂ ਦੇ ਵਿੱਚ ਜਾ ਕੇ ਇੰਟਰਫੇਅਰ ਕਰਦੇ ਨੇ ਹਾਈ ਕਮਾਂਡ ਨੂੰ ਕੀ ਅਪੀਲ ਕਰਨੀ ਜਾਊਂ ਹਾਈ ਕਮਾਂਡ ਤੋਂ ਮੈਂ ਆਹੀ ਪ੍ਰੇਰ ਕਰਨਾ ਚਾਹੁੰਦਾ ਹਾਂ ਸਾਡੇ ਕੇਜਰੀਵਾਲ ਮੁੱਖ ਮੰਤਰੀ ਸਾਹਿਬ ਦਿੱਲੀ ਨੂੰ ਤੇ ਪੰਜਾਬ ਸਰਕਾਰ ਦੇ ਸੰਦੀਪ ਪਾਟਕ ਨੂੰ ਸੰਗਠਨ ਜਿਹੜੇ ਸਾਡੇ ਮੰਤਰੀ ਨੇ ਔਰ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਮੈਂ ਆਹੀ ਬੇਨਤੀ ਕਰਦਾ ਹਾਂ ਜਿਹੜੇ ਪੁਰਾਣੇ ਵਰਕਰ ਨੇ ਉਹਨਾਂ ਦੀ ਇੱਜ਼ਤ ਮਾਨ ਸਨਮਾਨ ਹੋਣਾ ਚਾਹੀਦਾ ਔਰ ਜਿਹੜਾ ਹਲਕੇ ਦਾ ਐਮਐਲਏ ਵਿਧਾਇਕ ਉਦੇ ਨਾਲ ਇਹਨਾਂ ਦੀ ਬੈਠਕ ਮੀਟਿੰਗ ਕਰਾਓ ਜਿਹੜੇ ਵੀ ਇਹਨਾਂ ਦੇ ਮਤ ਭੇਜਤ ਨੇ ਇਲਾਕੇ ਦੇ ਅੰਦਰ ਵਰਕਰਾਂ ਦੇ ਉਹ ਮਤਲਬ ਬੈਠ ਕੇ ਦੂਰ ਕਰੇ ਜਾਣ ਮੈਂ ਤਾਂ ਆਹੀ ਬੇਨਤੀ ਸਾਡੀ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਥੈਂਕ ਯੂ ਤੁਹਾਡਾ ਬਹੁਤ ਬਹੁਤ ਧੰਨਵਾਦ ਚੈਨਲ